ਜੰਬਰੀ ਰਸੋਈ ਨੀ ਸਾਰੇ ਮਾਂ ਵਰਗੇ ਪਿਓ ਵਰਗਾ ਨਾ, ਸਾਰੇ ਮਾਂ ਵਰਗੇ ਪਿਓ ਵਰਗਾ।
ਜਾਂਦੀ ਦਾ ਵੇ ਲੱਕ ਅਸਾਂ ਕੁੜੀਏ ਨੀ ਤੈਨੂੰ ਨੱਚਦੀ ਨਾ ਵੇਖਣਾ, ਅਸਾਂ ਨੱਚਦੀ ਵੇਖਣਾ। ਅਬਲਾ ਸਮਾਂ ਦੇ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੈਂ ਖਾਧੀਆਂ ਖੱਲਾ ਖਿੱਡੂ ਗੋਲ ਗੱਪੇ ਖਾ ਗਿਆ, ਮੈਂ ਖਾਧੀਆਂ ਖੱਲਾ ਖਿੱਡੂ ਗੋਲ ਗੱਪੇ ਖਾ ਗਿਆ।
ਲਾਏ ਤੇਰੇ ਤੇ ਨਹੀਂ ਲਿਖਣੇ, ਲੈ ਜੋ ਬੀਕਾਨੇਰ ਤੇ ਨਹੀਂ ਲਿਖਣੇ, ਲੈ ਜੋ ਬੀਕਾਨੇਰ ਤੇ ਨਹੀਂ।
ਰਾਤ ਮੰਦਰ ਹਾਲ ਮਾਏ ਮੇਰੀ, ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀ, ਕਿਵੇਂ ਕੱਢਾਂ ਰੁਮਾਲ। ਵੇ ਵੈਰੀਆ ਉੱਥੇ ਤੇਰਾ ਲੱਗਦਾ ਏ, ਉੱਥੇ ਤੇਰਾ ਰੱਖਿਆ ਏ ਕੀ ਵੇ ਵੈਰੀਆ, ਉੱਥੇ ਤੇਰਾ, ਉੱਥੇ ਤੇਰਾ ਰੱਖਿਆ ਏ ਕੀ ਵੇ। ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ ਬੇਬੇ, ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ।
ਚੰਗੀ ਬੋਲੀ ਮਾਰੀ ਸ਼ਰੇ ਦੀ ਹਿੰਡ ਵਿੱਚ, ਬੋਲੀ ਮਾਰੀ ਸ਼ਰੇ ਦੀ। ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ, ਕਿੱਥੇ ਤੇ ਰੱਖਾਂ ਤੇਰੇ ਦਾਰੂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ ਵੇ ਰੁਮਾਲ, ਵੇ ਰੰਗ ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ, ਵੇ ਰੰਗ ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ, ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ। ਬਾਰੀ ਵਿੱਚ ਰੱਖ ਮੇਰੀਆਂ ਠੇਕੇ ਦੀਆਂ ਬੋਤਲਾਂ, ਜੱਟਾਂ ਦਾ ਰਹਿਣਾ ਇਹੋ ਹਾਲ ਨੀ, ਰੰਗ ਗੋਰਾ ਕਰ ਲੈ, ਜੱਟਾਂ ਦਾ ਰਹਿਣਾ ਇਹੋ ਹਾਲ। ਇਹ ਜਰੇ ਨੂੰ ਵੇ ਮੈਂ ਟਿਕ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਵੇ ਤੈਨੂੰ ਮੋਗੇ ਦੀ ਮੰਡੀ ਤੇ ਵੇਚ ਮੁੰਡਿਆ, ਵੇ ਤੈਨੂੰ ਮੋਗੇ। ਨੱਚਣਾ ਜਾਣਦੀ, ਗਾਉਣਾ ਜਾਣਦੀ, ਨੱਚਣਾ ਜਾਣਦੀ, ਗਾਉਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ ਨੀ। ਇੱਧਰੋਂ ਰੁਮਾਲ ਹਿੱਲਿਆ, ਮੇਰੀ ਉੱਧਰੋਂ ਹਿੱਲੀ ਫੁਲਕਾਰੀ ਨੀ, ਇੱਧਰੋਂ ਰੁਮਾਲ ਹਿੱਲਿਆ, ਮੇਰੀ ਉੱਧਰੋਂ ਹਿੱਲੀ ਫੁਲਕਾਰੀ ਨੀ ਇਧਰੋਂ ਰੁਮਾਲ ਹਿੱਲਿਆ।
ਸੋਹਣੀਆਂ ਮੁੰਡਿਆ ਰਾਜੀ ਰਾਜਾ ਗੁੱਸੇ 'ਚ ਤੇਰੀ ਮਾਂ ਭੜਕਾਉਣੀ ਆ। ਮੁੰਡਿਆ ਰਾਜੀ ਰਾਜਾ ਗੁੱਸੇ 'ਚ ਤੇਰੀ ਮਾਂ ਭੜਕਾਉਣੀ ਆ।
ਲੱਗੀਆਂ ਬੂਹੇ ਵਾਲੀਆਂ ਜੋਰਾਂ ਜੋਰ ਲੱਗੀਆਂ। ਮੋਰ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ। ਆਉਣ ਮੇਰੀਆਂ ਬੀਬਾ ਜਾਨ ਮੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਸਾਰੇ ਤੇ ਗਹਿਣੇ ਤੇਰੇ ਮਾਪਿਆਂ ਨੇ ਪਾਏ, ਸਾਰੇ ਤੇ ਗਹਿਣੇ ਤੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਤੇਰੇ ਘਰ ਦਾ ਨੀ, ਜਦੋਂ ਪਾਵੇਂਗਾ ਬਹਿ ਜਾ ਬਹਿ ਜਾ, ਜਦੋਂ ਪਾਵੇਂਗਾ ਬਹਿ ਜਾ ਬਹਿ ਜਾ।
ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਹੋ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ।
ਹੋਰਾਂ ਮਿੱਟੀ ਤੁੱਕਾ ਤੁੱਕਾ, ਹੋਰਾਂ ਮਿੱਟੀ ਤੁੱਕਾ।
ਮਹੀਨਾ ਮੀਂਹ ਪੈ ਜਾਂਦਾ ਗੋਡੇ ਗੋਡੇ ਚਾਅ, ਨੀ ਮੈਂ ਰਿੱਧੀਆਂ ਸੇਵੀਆਂ ਕੰਬਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੱਧੀਆਂ ਸੇਵੀਆਂ ਕੰਬਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੱਧੀਆਂ ਸੇਵੀਆਂ ਦਾ ਰੰਗ ਮੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਹੋ ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਹੋ ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ। ਇੱਕ ਤੇ ਮੁੰਡੇ ਦਾ ਰੰਗ ਕਾਲਾ, ਦੂਜਾ ਹੋ ਗਿਆ ਮੁੰਡੇ ਨੂੰ, ਉਹ ਪਾਲਾ, ਦੂਜਾ ਹੋ ਗਿਆ ਮੁੰਡੇ ਨੂੰ, ਉਹ ਪਾਲਾ, ਦੂਜਾ ਹੋ ਗਿਆ ਮੁੰਡੇ ਨੂੰ। ਪੰਨ ਪੰਨ ਮੁੰਡਾ ਸਵਾਰੇ, ਪੰਨ ਪੰਨ ਮੁੰਡਾ ਦਵੇ ਸਵਾਰੇ, ਪੰਨ ਪੰਨ ਕੁੱਤਾਂ ਵਾਲੇ ਖੂਹ ਤੇ ਮੈਂ ਰੋਟੀ ਲੈ ਕੇ ਜਾਂਦੀ ਆਂ, ਉੱਥੇ ਹੋ ਗਈ ਲੋਟ ਪੋਟ, ਮੁੰਡਾ ਦਵੇ ਸਵਾਰੇ ਕੋਟ ਕੋਟ, ਮੁੰਡਾ ਦਵੇ ਸਵਾਰੇ ਕੋਟ ਕੋਟ, ਮੁੰਡਾ ਦਵੇ ਸਵਾਰੇ ਕੋਟ। ਕੁੱਤਾਂ ਚਾਦਰ ਆਉਂਦਾ ਨੀ ਕੱਸੀ ਦੀ ਹੁਣ ਮੈਂ ਕੀ, ਉਹ ਚਾਦਰ ਆਉਂਦਾ ਨੀ ਕੱਸੀ ਦੀ ਹੁਣ ਮੈਂ ਕੀ।
ਖੇਡਣਾ ਰਹਿ ਜਾਊਗਾ ਨੀ ਕੋਈ ਬੁੱਲੜ ਜਿਹਾ, ਜੱਟ ਲੈ ਜਾਊਗਾ ਨੀ ਕੋਈ ਬੁੱਲੜ ਜਿਹਾ, ਜੱਟ ਲੈ ਜਾਊਗਾ ਕੋਈ ਬੁੱਲੜ ਜਿਹਾ, ਜੱਟ।
ਕਹਿੰਦਾ ਮੈਂ ਨਹਾ ਕੇ ਕਰਦਾ ਫੋਨ। ਕੱਪੜੇ ਲਏ ਸੀ ਜਵਾਨ ਨੇ।
ਅੱਛਾ।
ਇਹਨਾਂ ਫੋਟੋਆਂ ਨੂੰ।
ਮਨਜੀਤ ਕੌਰ।
ਅੱਛਾ ਮਨਜੀਤ ਜੀ,
ਉੱਥੋਂ ਬੈਠਾ ਹੀ ਕਹਿੰਦਾ ਵੀ ਆਹ ਕਰੋ, ਆਹ ਕਰੋ, ਫਿਰ ਕਰਨਾ ਪੈਂਦਾ।
ਕਿੱਦਾਂ
ਮਾਹੌਲ ਬਣਿਆ ਵਾ। ਇਹ ਪੁਰਾਣੇ ਰਿਵਾਜ ਬੰਦ ਹੀ ਹੋ ਗਏ ਸੀ, ਇਹ ਦੁਬਾਰੇ ਫੇਰ ਸ਼ੁਰੂ ਕੀਤੇ ਆ।
ਹੁਣ ਉਹ
ਇਹੋ ਧੀਆਂ ਇਕੱਠੀਆਂ ਫੇਰ ਹੁੰਦੀਆਂ ਵਾ,
ਕਿਉਂਕਿ ਅੱਗੇ ਹੁੰਦਾ ਸੀ,
ਕਿਸੇ ਬਹਾਨੇ ਦੇ ਨਾਲ ਹੀ ਆ ਨਾ, ਉਸ ਤਰ੍ਹਾਂ ਤਾਂ ਨਹੀਂ।
ਹਾਂਜੀ,
ਹੁਣ ਤੀਆਂ ਦਾ ਤਿਉਹਾਰ ਆਇਆ, ਚਲੋ ਸਾਰੇ ਇਕੱਠੇ ਹੋ ਗਏ।
ਅੱਗੇ ਇਹੋ ਹੀ ਹੁੰਦਾ ਸੀ ਸਾਉਣ ਦਾ ਮਹੀਨਾ ਤੇ ਤੀਆਂ ਦਾ, ਹੁਣ ਨਾ ਪਿੰਡਾਂ 'ਚੋਂ ਰਵਾਇਤ ਹੀ ਖਤਮ।
ਹਾਂ, ਸਾਉਣ ਮਹੀਨਾ, ਹਾਂਜੀ, ਰਿਵਾਜ ਖਤਮ ਹੋ ਗਿਆ।
ਲੇਕਿਨ ਸਾਹਿਬ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਪਿੰਡ ਦੇ ਨਾਲ ਜੁੜਿਆ ਹੀ ਰਹਿੰਦਾ ਕਿਸੇ ਬਹਾਨੇ,
ਉਹ ਜੁੜਿਆ ਰਹਿੰਦਾ ਰੋਜ਼, ਉਹਦਾ ਕੰਮ ਇਹੋ ਹੀ ਆ, ਉਹਦਾ ਕੰਮ ਇਹੋ ਹੀ ਆ ਵੀ ਕਿਸੇ ਨਾ ਕਿਸੇ ਨਾਲ ਗੱਲਬਾਤ ਕਰਕੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਏ, ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਏ।
ਭਾਵੇਂ ਉਹ
ਮੁੰਡਾ ਜਿੰਦਾ ਉਹਨਾਂ ਦਾ
ਮਤਲਬ ਉਹਦਾ ਦਿਲ ਇੱਥੇ ਹੈ,
ਤੇ ਉਹ ਹੈਗਾ ਉੱਥੇ ਆ, ਤੇ ਮਤਲਬ ਉਹਦਾ ਇੱਥੇ ਆ, ਮਤਲਬ ਉਹਦਾ ਕ- ਧਿਆਨ ਉਹਦਾ ਇੱਥੇ ਹੁੰਦਾ ਵਾ, ਚੌਵੀ ਘੰਟੇ ਧਿਆਨ ਇੱਥੇ ਆ, ਰਾਤ ਦਿਨ ਇੱਥੇ ਆ ਉਹਦਾ ਧਿਆਨ।
ਧਿਆਨ ਧਿਆਨ ਉਹਦਾ ਹੀ। ਤੁਹਾਨੂੰ
ਚਲੋ ਆਹ ਕਰ ਲੋ, ਜੇ ਮੈਂ ਕਿਸੇ ਵੇਲੇ ਨਾ ਕਰਾਂ ਤੇ ਸਿੰਧੀ ਨੂੰ ਆਖ ਦੂੰ, ਸਿੰਧੀ ਨੇ ਆਣਾ, ਸੋਨੀ ਨੇ ਆਣਾ, ਫਿਰ ਕਰਨਾ ਹੀ ਪੈਂਦਾ ਆ। ਚਲ ਜੁੜਿਆ, ਚਲੋ ਮਹਾਰਾਜ ਚੰਗਾ ਕਰੇ।
ਤੁਹਾਨੂੰ ਤਾਂ ਹਰ ਇੱਕ ਦਾ
ਕਈ ਜਿਹੜੇ ਨਸ਼ਿਆਂ 'ਚ ਧੱਕੇ ਖਾਂਦੇ ਫਿਰਦੇ ਆ, ਚਲੋ ਵਧੀਆ ਕੰਮ ਵਾ। ਗਲਤ ਖਰਚਿਆਂ ਦੀ ਹੁੰਦੀ ਆ ਸਾਰੀ ਪਾਸੇ, ਕੋਈ ਨਸ਼ਾ ਕਰਕੇ ਖਰਚਾ ਕਰ ਲੈਂਦਾ, ਕੋਈ ਚੰਗੇ ਕੰਮ 'ਚ ਕਰ ਲੈਂਦਾ। ਵਧੀਆ ਆ, ਚਾਰ ਜੀ ਇਕੱਠੇ ਹੁੰਦੇ, ਰੌਣਕਾਂ ਬਣ ਜਾਂਦੀਆਂ।
ਪਿੰਡ ਨੂੰ ਜੋੜ ਕੇ ਰੱਖਿਆ ਹੋਇਆ,
ਪਿੰਡ ਜੋੜ ਕੇ ਰੱਖਿਆ ਹਰ ਇੱਕ ਦਾ, ਉਹਨੂੰ ਕਿਸੇ ਨਾਲ ਤੇਰ ਮੇਰ ਨਹੀਂ। ਕੋਈ ਕਰਦਾ ਹੋ ਆਪਣੇ ਵੀ ਤੇਰ ਮੇਰ, ਉਹ ਨਹੀਂ ਤੇਰ ਮੇਰ ਕਿਸੇ ਨਾਲ ਕਰਦਾ। ਉਹਦਾ ਇਹ ਹਿਸਾਬ ਸ਼ੁਰੂ ਤੋਂ ਹੀ, ਜਿਹੜਾ ਕੋਈ ਨਾਰਾਜ਼ ਵੀ ਆ ਨਾ, ਉਹਨੂੰ ਉਹਨ ਕਵਾ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਉਹਨੇ ਇਹ ਨਹੀਂ ਕਹਿਣਾ ਵੀ ਮੇਰੇ ਨਾਲ ਇਹ ਨਾਰਾਜ਼ ਵਾ, ਮੇਰੇ ਨਾਲ ਬੋਲਦਾ ਨਹੀਂ। ਉਹਨੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਗਾੜੀ ਉਹਦੇ ਬੇਟੇ ਦਾ ਵੀ ਇਹੋ ਹੀ ਆ, ਉਹਨੂੰ ਹਰ ਇੱਕ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ।
ਤਾਂ ਹੀ ਪਿੰਡ ਸਾਰਾ ਇਕੱਠਾ।
ਹਾਂਜੀ ਹਾਂਜੀ, ਪਿੰਡ ਵੀ ਸਾਰਾ ਇਕੱਠਾ।
ਅੱਜ ਪਿੰਡ ਵੀ ਤਾਂ ਹੀ ਇਕੱਠਾ।
ਚਲੋ ਜੀ।
ਭੈਣ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪ੍ਰਵੀਨ ਵੈਸੇ। ਹਾਂਜੀ, ਇਹ ਸ- ਸਾਹਿਬ ਬੁੱਲੇ ਵਾਲੀ ਇਹਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਉਹ ਹਰ ਸਾਲ ਇਹ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰਦਾ ਆ। ਪਿਛਲੀ ਵਾਰੀ ਵੀ ਉਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਸੀ। ਫਿਰ ਤਾਂ ਜੋ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਵਿਆਹ ਵਿਆਹ ਕੇ ਚਲੇ ਜਾਂਦੀਆਂ ਨੇ, ਉਹਨਾਂ ਨੂੰ ਇੱਕ ਵਾਰ ਤੋਂ ਫਿਰ ਤੋਂ ਇਕੱਠਾ ਕੀਤਾ ਜਾ ਸਕੇ, ਤਾਂ ਕਿ ਉਹ ਵੀ ਆਪਣੇ ਰੋਜ਼ਾਨਾ ਦੇ ਰੁਝੇਵਿਆਂ ਵਿੱਚ ਉਹ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਾਸਤੇ ਇੱਕ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕਣ ਅਤੇ ਆਪਣੇ ਮਨ ਦੇ ਹਾਵ ਭਾਵ ਉਹਨਾਂ ਨੂੰ ਦਾ ਪ੍ਰਗ- ਪ੍ਰਗਟਾਵਾ ਕਰ ਸਕਣ। ਇਸ ਕਰਕੇ ਸਾਡਾ ਪਿੰਡ ਬਹੁਤ ਪਿੰਡਾਂ ਨਾਲੋਂ ਇੱਕ ਵਿਲੱਖਣ ਪਿੰਡ ਆ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਇੱਕ ਸਾਡੇ ਵਿਰਸੇ ਦਾ ਅਨਿੱਖੜਵਾਂ ਅੰਗ ਆ ਤੀਆਂ, ਕਿਉਂਕਿ ਪੁਰਾਣੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ। ਫਿਰ ਵਿੱਚ ਕੁਛ ਬੜੇ ਉਤਰਾਅ ਚੜ੍ਹਾਅ ਆਏ ਇਸ ਅ, ਤਿਉਹਾਰ ਨੂੰ, ਪਰ ਹੁਣ ਦੇ ਟਾਈਮ ਦੇ ਵਿੱਚ ਇੱਕ ਵਾਰ ਫੇਰ ਸਾਹਿਬ ਨੇ ਇਸ ਤਿਉਹਾਰ ਨੂੰ ਫੇਰ ਸੁਰਜੀਤ ਕੀਤਾ ਹੈ। ਸਾਡੇ ਪਿੰਡ ਦੇ ਵਿੱਚ ਇੱਕ ਲੋਕਾਂ ਨੂੰ ਖੁੱਲ੍ਹਾ ਡੁੱਲਾ ਮਾਹੌਲ
ਸਿਰਜਿਆ ਆ, ਤਾਂ ਕਿ ਸਾਰੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਤਾਂ ਕਿ ਇਸ ਪਿੰਡ ਦੀਆਂ ਧੀਆਂ ਭੈਣਾਂ ਵੀ ਇਕੱਠੀਆਂ ਹੋ ਸਕਣ ਤੇ ਸਾਡੇ ਪਿੰਡ ਦਾ ਜਿਹੜਾ ਨਾਮ ਆ ਹੋਰ ਵੀ ਉੱਚਾ ਹੋ ਸਕੇ।
ਸਾਰੇ ਦੇਖੋ ਕਿੰਨੀਆਂ ਕੁੜੀਆਂ ਜਿਹੜੀਆਂ ਸਹੁਰਿਆਂ ਤੋਂ ਆਈਆਂ ਵਾ, ਮੈਂ ਵੀ ਸਹੁਰਿਆਂ ਤੋਂ ਹੀ ਆਈ ਹਾਂ, ਤੇ ਬੜਾ ਚੰਗਾ ਲੱਗਦਾ ਕਿ ਇਸੇ ਬਹਾਨੇ ਉਹ ਗੈਦਰ ਟੂਗੈਦਰ, ਮਤਲਬ ਸਾਰੇ ਮਿਲ ਲੈਂਦੇ ਆ ਇੱਕ ਦੂਜੇ ਨੂੰ। ਕਈ ਕਿੰਨੇ ਕਿੰਨੇ ਦੇਰ ਬਾਅਦ ਮਿਲਦੀਆਂ ਵਾ, ਇਸੇ ਬਹਾਨੇ ਸਾਰਿਆਂ ਦਾ ਮੇਲ ਜੋਲ ਹੋ ਜਾਂਦਾ। ਬੜੇ ਬੜੀਆਂ ਜ਼ਿਆਦਾ ਨੂੰਹਾਂ ਵਾ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀਆਂ ਵਾ। ਬੜੀਆਂ ਕੁੜੀਆਂ ਆ ਨਵੀਂ ਪੀੜ੍ਹੀ ਦੀਆਂ ਜਿਹੜੀਆਂ ਸਾਡੇ ਤੋਂ ਬਾਅਦ ਆਈਆਂ, ਉਹਨਾਂ ਨੂੰ ਅੱਜ ਇੱਥੇ ਮਿਲੇ ਆ, ਪਤਾ ਲੱਗਾ ਕਿ ਉਹਨਾਂ ਦੀ ਬੇਟੀ ਆ, ਉਹਨਾਂ ਦੀ ਨੂੰਹ ਆ, ਤੇ ਚੰਗਾ ਮਾਣ ਮਹਿਸੂਸ ਹੁੰਦਾ ਆ ਸਾਬੇ ਦੀ ਇਹ ਸੋਚ ਤੇ। ਬਿਲਕੁਲ ਆਪਾਂ ਉਹਦਾ ਸਾਰੇ ਜਣੇ ਸ਼ੁਕਰਗੁਜ਼ਾਰ ਆ ਬੜੇ ਜ਼ਿਆਦਾ ਕਿ ਸਾਡੇ ਵੀਰ ਨੇ ਸਾਨੂੰ ਇੰਨਾ ਜ਼ਿਆਦਾ ਮਾਣ ਦਿੱਤਾ ਆ ਕਿ ਦੇਖੋ ਸਾਰੀਆਂ ਭੈਣਾਂ ਨੂੰ ਇਕੱਠਿਆ ਕੀਤਾ। ਹਰ ਹਰ ਬੰਦੇ ਦੀ ਇੱਦਾਂ ਦੀ ਸੋਚ ਨਹੀਂ ਹੋ ਸਕਦੀ, ਪਰ ਮੈਂ ਚਾਹੁੰਦੀ ਹਾਂ ਕਿ ਹਰ ਪਿੰਡ ਵਿੱਚ ਇੱਦਾਂ ਦਾ ਇੱਕ ਸਾਬਾ ਨਾਂ ਦਾ ਜਾਂ ਸਾਬੇ ਵਰਗਾ ਇੱਕ ਵੀਰ ਪੈਦਾ ਹੋਏ ਜਿਹੜਾ ਸਾਰੀਆਂ ਭੈਣਾਂ ਨੂੰ ਇੰਨਾ ਮਾਣ ਸਤਿਕਾਰ ਦੇ। ਸਾਨੂੰ ਪ੍ਰਾਊਡ ਟੂ ਸਾਬਾ ਵੀਰ, ਬੜਾ ਮਾਣ ਮਹਿਸੂਸ ਕਰਦੇ ਹਾਂ ਇਸ ਚੀਜ਼ ਤੇ ਕਿ ਹਾਂ- ਸਾਡੇ ਪਿੰਡ ਨੂੰ ਇੱਕ ਸਾਬੇ ਵਰਗੀ ਪਰਸਨੈਲਿਟੀ ਮਿਲੀ ਆ।